ई सो रहे हा विक्रम जी अंदर आओ पर आ ले भाई मान जी अंदर जा रेखा जी एक मिनट एक मिनट बबू इधर एक बजे सारे ਸੰਦਲ ਕੈਂਪ ਲੈ ਕੇ ਕਰਦੇ ਵਾਗੂ ਜੀ ਦਾ ਖਾਲਸਾ ਵਾਗੂ ਜੀ ਦੀ ਫਤਿਹ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਜਿੰਸਟਰ ਵੱਲੋਂ ਅਤੇ ਮੇਰੇ ਬਹੁਤ ਇਤਜ਼ਾਰਯੋਗ ਵੀਰ ਮਨਜੀਤ ਸਿੰਘ ਜੁੜਾ ਫਾਟਕ ਜੋ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਛਾਡੀ ਦੇ ਮੁੱਖ ਸੇਵਾਦਾਰ ਹਨ ਅਤੇ ਸਿੱਖ ਰੂ ਫੈਡਰੇਸ਼ਨ ਮਾਤਾ ਦੇ ਕੋਮੀ ਮੀਤ ਪ੍ਰਧਾਨ ਹਨ ਉਹਨਾਂ ਵੱਲੋਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਮਹਾਨ ਖੂਦਨ ਕਾਂ ਪਿਆ ਜੋ ਗੁਰਦੁਆਰਾ ਵਿਖੇ ਲਵਾ ਗਿਆ ਹੈ ਬਹੁਤ ਹੀ ਵਧੀਆ ਬਰਾਲਾ ਹੈ ਕਿਉਂਕਿ ਜਿਹੜਾ ਖੂਨਦਾਨ ਹੈ ਬੜਾ ਮਹਾਨਦਾਨ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਖੂਨਦਾਨ ਕਰਨਾ ਚਾਹੀਦਾ ਹੈ ਮੇਰਾ ਵੀ ਰਮਜੀਤ ਸਿੰਘ ਜੋੜਾ ਫਾਟਕ ਤੇ ਜਿੰਨੀ ਸਮੂਚੀ ਟੀਮ ਹੈ ਉਹਦਾਈ ਦੇ ਪਾਤਰ ਹਨ ਹਰ ਸਮੇਂ ਦਰਾਂ ਕੋਈ ਨਾ ਕੋਈ ਐਕਟੀਵਿਟੀ ਕਰਦੇ ਰਹਿੰਦੇ ਹਨ ਜੂ ਸਮੇਂ ਦੀ ਲੋੜ ਹੈ ਨੌਜਵਾਨਾਂ ਨੂੰ ਨਾਲ ਇਕੱਠੇ ਜੋ ਹਰ ਤਰ੍ਹਾਂ ਦੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਮਤਲਬ ਬੱਚਿਆਂ ਨੂੰ ਲੋੜਵੰਦਾਂ ਨੂੰ ਜਿਹੜੇ ਸਮਾਨ ਆ ਸਟੇਸ਼ਨਰੀ ਦਾ ਹੋਰ ਵੀ ਕਈ ਚੀਜ਼ਾਂ ਦੀ ਜਰੂਰਤ ਹੋਵੇ ਮਤਲਬ ਪਿਛਲੇ ਸਮੇਂ ਦਰਾਂ ਸਕੂਲਾਂ ਦੇ ਵਿੱਚ ਇਹਨਾਂ ਨੇ ਆਪਣਾ ਅਰੁਲ ਵਾਣਾ ਹੋਰ ਵੀ ਬੜੇ ਚੰਗੇ ਉਪਰਾਲੇ ਕੀਤੇ ਹਨ ਮੈਨੂੰ ਬਹੁਤ ਮਾਣ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਦੀਪ ਸਿੰਘ ਇਹਨਾਂ ਦੇ ਛਤੇ ਮਿਹਰ ਫਿਆਸ ਰੱਖਣਾ ਇਸੇ ਤਰੀਕੇ ਦੇ ਨਾਲ ਇਹ ਚੜ੍ਹਦੀ ਕਲਾ ਦੇ ਨਾਲ ਲੋਕ ਭਲਾਈ ਦੇ ਕੰਮ ਕਰਦੇ ਰਹਿਣਾ ਸਖਸ਼ੂ ਫਾਊਂਡੇਸ਼ਨ ਵੱਲੋਂ ਮਿਸਾਇਨਾ ਸੂਨ ਦਿੱਤਾ ਜਾਂਦਾ ਹੈ ਹੋਣ ਵੀ ਅਸੀਂ ਇਹਨਾਂ ਦੇ ਨਾਲ ਹਾਂ ਗੁਰੂ ਰਾਮ ਦਾ ਕਿਰਪਾ ਕਰੇ ਤਗੜੇ ਹੋ ਕੇ ਜੇ ਸਾਡੀ ਨੌਜਵਾਨ ਪਨੀਰੀ ਆ ਉਹਨਾਂ ਨੂੰ ਇਕੱਠੇ ਕਰਨ ਦੀ ਲੋੜ ਆ ਜਿਹੜੇ ਨੌਜਵਾਨ ਪਤਿਤ ਹੋਣੇ ਜਾ ਰਹੇ ਨੇ ਨਸ਼ਿਆਂ ਚ ਗਲਤਾਨ ਹੋ ਰਹੇ ਹਨ ਉਹਨਾਂ ਨੂੰ ਸਿੱਧੇ ਦਾ ਫੋਨ ਵਾਸਤੇ ਇਹੋ ਜੇ ਕਾਰਜ ਕਰਨੇ ਬੜੇ ਜ਼ਰੂਰੀ ਹਨ ਇਸ ਲਈ ਮੇਰਾ ਵੀਰ ਦਾਇਦਾ ਪਾਤਰ ਹੈ ਗੁਰੂ ਰਾਮਦਾਸ ਇਹਦੇ ਇਹਦੇ ਉੱਪਰ ਜੋੜਾ ਫਾੜ ਮਜੀਠ ਸਿੰਘ ਦੀ ਜੋੜੇ ਸਰ ਦੀ ਮੇਰੇ ਭਰਾ ਹੱਥ ਰੱਖ ਰਿਹਾ ਇਹਨਾਂ ਨੂੰ ਮੁਜੀ ਟੀਮ ਉੱਪਰ ਮੇਰੇ ਭਰਾ ਹੱਥ ਰੱਖਾਂ ਤਾਂ ਜੋ ਚੜਦੀ ਕਲਾ ਦੇ ਨਾਲ ਇੱਕ ਅੱਜ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭੰਤਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਅੱਜ 골ਡਨ ਐਂਡ ਨੂੰ ਗੁਰਦੁਆਰਾ ਸਿੰਘ ਸਭਾ ਵਿਖੇ ਐ ਮਹਾਨ ਖੂਨਦਾਨ ਕੈਂਪ ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਥੈਲਾਸੀਮੀਆ ਤੋਂ ਪੀੜਿਤ ਬੱਚਿਆਂ ਲਈ ਖੂਨਦਾਨ ਕੈਂਪ ਹੈ ਤੋ ਮੈਂ ਸਾਰੇ ਸਰਕਾਰ ਜੋ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਆਪਣੇ ਲੋ ਸਮੇ ਸਮੇ ਸਿਰ ਆ ਕੇ ਲੋਕ ਮੁੰਡਾ ਦੇ ਲਈ ਹਮੇਸ਼ਾ ਕਦਮਰ ਤਿਆਰ ਰਹਿੰਦੇ ਨੇ ਤੇ ਲੋਕਾਂ ਦਾ ਲਈ ਖੂਨਦਾਨ ਕਰਦੇ ਨੇ ਤੋ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਖੂਨਦਾਨ ਕੈਂਪ ਦੇ ਵਿੱਚ ਆ ਕੇ ਸਹਿਯੋਗ ਦਿੰਦੇ ਨੇ ਸਮਾਜਿਕ ਕਮੇਟੀਆਂ ਪੂਰਾ ਮੋਰ ਕਰਦੇ ਰਹਿੰਦੇ ਨੇ ਬਹੁਤ ਚੰਗੇ ਕੰਮ ਜਿਹੜੇ ਨੇ ਪੂਰਾ ਬਹੁਤ ਦਾਇਕ ਕੰਮ ਉਹ ਇਸ਼ਾ ਕਰਦੇ ਨੇ ਕਦੀ ਸੁਨਾ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਕਦੀ ਇਹ ਫੂਨਦਾਨ ਕਰਦੇ ਨੇ ਕਦੀ ਲੜਕੀਆਂ ਨੇ ਵਿਆਹ ਕਰਦੇ ਪਾਜ ਦਾ ਜਿਹੜਾ ਪ੍ਰੋਗਰਾਮ ਇਹਨਾਂ ਵੱਲੋਂ ਉਲੀਕਿਆ ਗਿਆ ਆ ਕਿ ਫੂਨਦਾਨ ਜਿਹੜਾ ਆ ਉਹ ਨੌਜਵਾਨ ਨੂੰ ਸਾਇਕ ਕਰਕੇ ਇਹਦੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਪਰਿਵਾਰਾਂ ਦੇ ਵਿੱਚ ਅਨਾਂ ਤੋਂ ਫੂਨਦਾਨ ਕਰਵਾਇਆ ਜਾ ਰਿਹਾ ਹੈ ਹਨੇ ਚੱਲਦੇ ਹੋਇਆ ਹਰ 3 ਮਹੀਨੇ ਬਾਅਦ ਇਹ ਜਿਹੜਾ ਕੋਸ਼ਿਸ਼ ਹੁੰਦੀ ਹੈ ਮੇਰੀ ਕੰਦਾਨ ਕਰਨ ਦੀ ਤੇ ਇਹੋ ਜਿਹੇ ਜਿਹੜੇ ਚੰਗੇ ਲੋਕ ਦੇ ਜਿਹੜੇ ਸਮਾਜ ਨੂੰ ਇੱਕ ਸੇਧ ਦਿੰਦੇ ਨੇ ਕਿ ਕਿਸ ਤਰੀਕੇ ਨਾਲ ਸਾਡੇ ਬਲੱਡ ਬੈਂਕਾਂ ਦੇ ਵਿੱਚ ਕਿਵੇਂ ਆਵੇ ਤੇ ਹਮੇਸ਼ਾ ਇਸ ਅਗੇ ਕਾਜ ਕਰ ਰਹੇ ਨੇ ਮੈਨੂੰ ਮਾਣਕ ਕੰਮ ਨ ਦਿੱਤਾ ਹੋਇਆ ਅਨੁਮਾਨ ਕਰਦਾ ਕਿ ਇਹੋ ਜਿਹੋ ਲੋਕਾਂ ਦੇ ਕਰਕੇ ਸਾਡਾ ਸਮਾਜ ਹੋਰ ਬਸ ਚੰਗੇ ਜਿਹੜੇ ਦਿਸ਼ਾ ਦੇ ਵਿੱਚ ਵਧ ਰਿਹਾ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਤਰ ਬਹੁਤ ਪੜਾਈ ਸੇਵਾ ਸੈਟੀ ਜੋੜਾ ਫਟਾ ਕੋਣ ਸਰ ਮਨਜੀਤ ਸਿੰਘ ਵੱਲੋਂ ਜਿਹੜਾ ਜੋ ਕੁੰਡਰ ਕੈਂਪ ਲਗਾਇਆ ਗਿਆ ਇਹ ਖਾਲਸੇ ਸਿੰਘੀਆਂ ਫਰਮਾਈ ਤੋਂ ਕਿਡਲ ਜਿਹੜੇ ਸਾਡੇ ਅੰਮ੍ਰਿਤਸਰ ਦੇ ਬੱਚੇ ਨੇ 375 ਦੇ ਕਰੀਬ ਬੱਚੇ ਨੇ ਉਹਨਾਂ ਬੱਚਿਆਂ ਨੂੰ ਹਰ ਮਹੀਨੇ ਖੂਨ ਦੀ ਲੋੜ ਪੈਂਦੀ ਆ ਅਸੀਂ ਉਹਨਾਂ ਬੱਚਿਆਂ ਦੇ ਵਾਸਤੇ ਇਹ ਜਿਹੜੇ ਉਪਰਾਲੇ ਆਹੀ ਕਰਦੇ ਰਹਿੰਦੇ ਆ ਖੂਨਦਾਨ ਬਾਕੀ ਜਿਹੜਾ ਇਹ ਉਤਾਲਾ ਕੀਤਾ ਗਿਆ ਸਰਦਾਰ ਮਨਜੀਤ ਸਿੰਘ ਵੱਲੋਂ ਬਹੁਤ ਹੀ ਸਲਾਘਾਯੋਗ ਹੈ ਗੁਰੂ ਰਾਮਦਾਸ ਸਾਹਿਬਾ ਇਹਨਾਂ ਦੇ ਸਿਰਫ ਤੇ ਮਿਹਰ ਪਰਿਆ ਅੱਛੇ